G K question on Bengal ਦੀ ਵੰਡ। ਪ੍ਰਸ਼ਨ ਪਹਿਲਾ, ਬੰਗਾਲ ਦੀ ਵੰਡ ਦਾ ਐਲਾਨ ਕਿਸਨੇ ਕੀਤਾ? Lord Curzon. ਪ੍ਰਸ਼ਨ ਦੂਜਾ, ਬੰਗਾਲ ਦੀ ਵੰਡ ਦਾ ਐਲਾਨ ਕਿਸ ਸਾਲ ਹੋਇਆ? ਉੱਨੀ ਸੌ ਪੰਜ। ਪ੍ਰਸ਼ਨ ਤੀਜਾ, ਬੰਗਾਲ ਦੀ ਵੰਡ ਕਦੋਂ ਲਾਗੂ ਹੋਈ? ਪੰਦਰਾਂ ਅਗਸਤ ਉੱਨੀ ਸੌ ਪੰਜ। ਪ੍ਰਸ਼ਨ ਚੌਥਾ, ਬੰਗਾਲ ਦੀ ਵੰਡ ਦਾ ਮੁੱਖ ਕਾਰਨ ਕੀ ਸੀ? ਉਪਰੋਕਤ ਸਾਰੇ। ਪ੍ਰਸ਼ਨ ਪੰਜਵਾਂ, ਬੰਗਾਲ ਦੀ ਵੰਡ ਕਿਹੜੇ ਦੋ ਪ੍ਰਾਂਤਾਂ ਵਿੱਚ ਕੀਤੀ ਗਈ? ਪੱਛਮੀ ਬੰਗਾਲ ਅਤੇ ਪੂਰਬੀ ਬੰਗਾਲ। ਪ੍ਰਸ਼ਨ ਛੇਵਾਂ, ਬੰਗਾਲ ਦੀ ਵੰਡ ਦਾ ਵਿਰੋਧ ਕਰਨ ਲਈ ਕਿਹੜਾ ਅੰਦੋਲਨ ਸ਼ੁਰੂ ਹੋਇਆ? ਸਵਦੇਸ਼ੀ ਅੰਦੋਲਨ। ਪ੍ਰਸ਼ਨ ਸੱਤਵਾਂ, ਸਵਦੇਸ਼ੀ ਅੰਦੋਲਨ ਦਾ ਮੁੱਖ ਨਾਅਰਾ ਕੀ ਸੀ? ਸਵਦੇਸ਼ੀ ਵਸਤੂਆਂ ਦੀ ਵਰਤੋਂ ਅਤੇ ਵਿਦੇਸ਼ੀ ਵਸਤੂਆਂ ਦਾ ਬਾਈਕਾਟ। ਪ੍ਰਸ਼ਨ ਅੱਠਵਾਂ, ਵਿਘਟਨ ਤੋਂ ਰੱਦ ਨੂੰ ਰੱਦ ਕਰਨ ਦਾ ਮੁੱਖ ਕਾਰਨ ਕੀ ਸੀ? ਲੋਕਾਂ ਦਾ ਵਿਆਪਕ ਵਿਰੋਧ। ਪ੍ਰਸ਼ਨ ਨੌਵਾਂ, ਵਿਘਟਨ ਦਾ ਕੀ ਪ੍ਰਭਾਵ ਪਿਆ? ਉਪਰੋਕਤ ਸਾਰੇ। ਪ੍ਰਸ਼ਨ ਦਸਵਾਂ, ਵਿਘਟਨ ਦੀ ਵਜ੍ਹਾ ਨਾਲ ਕਿਸ ਦੇਸ਼ ਦਾ ਦੋ ਹਿੱਸਿਆਂ ਵਿੱਚ ਵੰਡ ਹੋਇਆ ਸੀ?
ਬੰਗਾਲ। ਪ੍ਰਸ਼ਨ ਗਿਆਰ੍ਹਵਾਂ, ਕਿਹੜੇ ਬ੍ਰਿਟਿਸ਼ ਵਾਇਸਰਾਏ ਨੇ ਬੰਗਾਲ ਦੀ ਵੰਡ ਦਾ ਐਲਾਨ ਕੀਤਾ ਸੀ? Lord Curzon. ਪ੍ਰਸ਼ਨ ਬਾਰ੍ਹਵਾਂ, ਸਵਦੇਸ਼ੀ ਅੰਦੋਲਨ ਦਾ ਮੁੱਖ ਮੰਤਵ ਕੀ ਸੀ? ਉਪਰੋਕਤ ਸਾਰੇ। ਪ੍ਰਸ਼ਨ ਤੇਰ੍ਹਵਾਂ, ਕਿਸ ਦਿਨ ਨੂੰ ਬੰਗਾਲ ਦੇ ਲੋਕਾਂ ਨੇ ਸ਼ੋਕ ਦਿਵਸ ਵਜੋਂ ਮਨਾਇਆ? ਸੋਲਾਂ ਅਗਸਤ ਉੱਨੀ ਸੌ ਪੰਜ। ਪ੍ਰਸ਼ਨ ਚੌਦ੍ਹਵਾਂ, ਬੰਗਾਲ ਦੀ ਵੰਡ ਦੇ ਵਿਰੋਧ ਵਿੱਚ ਕਿਹੜਾ ਨਾਅਰਾ ਦਿੱਤਾ ਗਿਆ ਸੀ? ਵੰਦੇ ਮਾਤਰਮ। ਪ੍ਰਸ਼ਨ ਪੰਦਰ੍ਹਵਾਂ, ਬੰਗਾਲ ਦੀ ਵੰਡ ਨੂੰ ਕਿਸ ਨੇ ਰੱਦ ਕੀਤਾ? Lord Hardinge.